ਅੱਜ ਸਾਡਾ ਦਸਵਾਂ ਦਿਨ ਹੈ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸਾਡੀ ਪ੍ਰਾਇਮਰੀ ਡਿਮਾਂਡ ਹੈ ਕਿ ਸਾਡਾ ਇੰਟਰਨਸ਼ਿਪ ਸਟਾਈਪੰਡ ਹੈ ਜਿਹੜਾ ਪੰਦਰਾਂ ਹਜ਼ਾਰ ਤੋਂ ਵਧਾ ਕੇ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਕੀਤਾ ਜਾਵੇ। ਸਾਡੀਆਂ ਮੰਗਾਂ ਮੰਨਣੀਆਂ ਤਾਂ ਕੀ, ਸਾਡੀਆਂ ਮੰਗਾਂ ਸੁਣੀਆਂ ਵੀ ਨਹੀਂ ਜਾ ਰਹੀਆਂ, ਸਾਨੂੰ ਮੀਟਿੰਗ ਤੱਕ ਨਹੀਂ ਦਿੱਤੀ ਜਾ ਰਹੀ।
ਕੱਲ ਜ਼ਰੂਰ ਇੱਕ ਪੰਜ- ਅ, ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਵੀ ਆਹੀ ਆਸ਼ਵਾਸਨ ਦਿੱਤਾ ਕਿ ਤੁਸੀਂ ਮੀਟਿੰਗ ਕਿ ਅਸੀਂ ਮੀਟਿੰਗ ਕਰਾ ਦਾਂਗੇ, ਤੁਸੀਂ ਓਪੀਡੀ ਬੰਦ ਨਾ ਕਰੋ। ਪਰ ਹੁਣ ਅਸੀਂ ਇਹ ਆਸ਼ਵਾਸਨਾਂ ਤੋਂ ਅਸੀਂ ਥੱਕ ਚੁੱਕੇ ਹਾਂ, ਅਸੀਂ ਚਾਰ ਮਹੀਨਿਆਂ ਤੋਂ ਆਹੀ ਸੁਣ ਰਹੇ ਹਾਂ।
ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ GADVASU ਦੇ ਵਿਦਿਆਰਥੀ ਅਤੇ ਡਾਕਟਰ ਹੜਤਾਲ ਤੇ ਨੇ। ਅੱਜ ਦਸਵੇਂ ਦਿਨ ਹੜਤਾਲ ਹੈ ਔਰ ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਨੇ ਇਹਨਾਂ ਵਿਦਿਆਰਥੀਆਂ ਨੇ ਔਰ ਭੱਤਾ ਵਧਾਉਣ ਦੀ ਗੱਲ ਆਖ ਰਹੇ ਨੇ। ਚੌਵੀ ਹਜ਼ਾਰ ਤਿੰਨ ਸੌ ਦਸ ਪ੍ਰਤੀ ਮਹੀਨਾ ਇਹ ਭੱਤਾ ਆਖਦੇ ਨੇ ਕਿ ਕੀਤਾ ਜਾਵੇ। ਇਹ ਕਿੰਨੇ ਦੇਰ ਤੱਕ ਇਹ ਹੜਤਾਲ ਚੱਲੇਗੀ ਔਰ ਤੁਸੀਂ ਓਪੀਡੀ ਵੀ ਬੰਦ ਕਰ ਦਿੱਤੀ ਹੈ, ਐਮਰਜੈਂਸੀ ਸੇਵਾਵਾਂ ਖੁੱਲੀਆਂ ਨੇ?
ਅਸੀਂ ਅੱਜ ਵੈਟਰਨਰੀ ਸਟੂਡੈਂਟਸ ਯੂਨੀਅਨ ਦੇ ਵਿਦਿਆਰਥੀ ਤੇ ਇੰਟਰਨ ਡਾਕਟਰ Strike ਤੇ ਹਾਂ ਜੀ, ਇੰਡੈਫੀਨੇਟ Strike ਤੇ, ਅਣਮਿੱਥੇ ਸਮੇਂ ਲਈ ਹੜਤਾਲ ਹੈ ਜੀ ਸਾਡੀ। ਅੱਜ ਸਾਡਾ ਦਸਵਾਂ ਦਿਨ ਹੈ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸਾਡੀ ਪ੍ਰਾਇਮਰੀ ਡਿਮਾਂਡ ਹੈ ਕਿ ਸਾਡਾ ਇੰਟਰਨਸ਼ਿਪ ਸਟਾਈਪੰਡ ਹੈ ਜਿਹੜਾ ਪੰਦਰਾਂ ਹਜ਼ਾਰ ਤੋਂ ਵਧਾ ਕੇ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਕੀਤਾ ਜਾਵੇ, ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਹਰਿਆਣਾ ਲੁਵਾਸ ਦੇ ਵਿੱਚ ਚੌਵੀ ਹਜ਼ਾਰ ਤਿੰਨ ਸੌ ਦਸ ਦਿੱਤਾ ਜਾ ਰਿਹਾ, ਰਾਜੂਵਾਸ ਰਾਜਸਥਾਨ ਦੇ ਵਿੱਚ ਬਾਈ ਹਜ਼ਾਰ, ਬੀ ਐਚ ਯੂ ਵਾਰਾਣਸੀ ਦੇ ਵਿੱਚ ਤੇਈ ਹਜ਼ਾਰ ਪੰਜ ਸੌ ਦਿੱਤਾ ਜਾ ਰਿਹਾ। Punjab ਦੀ ਗੱਲ ਕਰੀਏ ਤਾਂ ਇੱਥੇ ਬੀ ਡੀ ਐਸ ਤੇ ਐਮ ਬੀ ਬੀ ਐਸ ਇੰਟਰਨਸ ਨੂੰ ਬਾਈ ਹਜ਼ਾਰ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਜੀ। ਵਿਤਕਰਾ ਇਕੱਲੇ ਸਾਡੇ ਨਾਲ ਕਿਉਂ ਕੀਤਾ ਜਾ ਰਿਹਾ ਹੈ? ਸਾਡੇ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ? ਉਹਨਾਂ ਨੂੰ Punjab ਸਰਕਾਰ ਇੰਟਰਨਸ਼ਿਪ ਸਟਾਈਪੰਡ ਦਿੰਦੀ ਹੈ ਜੀ। ਸਾਡੇ ਪੰਦਰਾਂ ਹਜ਼ਾਰ ਇੰਟਰਨਸ਼ਿਪ ਸਟਾਈਪੰਡ ਦੇ ਵਿੱਚ Punjab ਸਰਕਾਰ ਦਾ ਜ਼ੀਰੋ ਪਰਸੈਂਟ ਸ਼ੇਅਰ ਹੈ ਜੀ। ਸਾਡੀਆਂ ਮੰਗਾਂ ਮੰਨਣੀਆਂ ਤਾਂ ਕੀ, ਸਾਡੀਆਂ ਮੰਗਾਂ ਸੁਣੀਆਂ ਵੀ ਨਹੀਂ ਜਾ ਰਹੀਆਂ, ਸਾਨੂੰ ਮੀਟਿੰਗ ਤੱਕ ਨਹੀਂ ਦਿੱਤੀ ਜਾ ਰਹੀ।
ਨਹੀਂ, ਸਰਕਾਰ ਦੇ ਨੁਮਾਇੰਦੇ ਨਾਲ ਗੱਲ ਨਹੀਂ ਹੋਈ ਕੋਈ?
ਸਰ, ਅੱਜ ਸਾਨੂੰ ਦਸ ਦਿਨ ਹੋ ਗਏ ਨੇ। ਕੱਲ ਜ਼ਰੂਰ ਇੱਕ ਪੰਜ- ਅ, ਸਰਕਾਰ ਦੇ ਨੁਮਾਇੰਦੇ ਆਏ ਸੀ, ਉਹਨਾਂ ਨੇ ਵੀ ਆਹੀ ਆਸ਼ਵਾਸਨ ਦਿੱਤਾ ਕਿ ਤੁਸੀਂ ਮੀਟਿੰਗ ਕਿ ਅਸੀਂ ਮੀਟਿੰਗ ਕਰਾ ਦਾਂਗੇ, ਤੁਸੀਂ ਓਪੀਡੀ ਬੰਦ ਨਾ ਕਰੋ। ਪਰ ਹੁਣ ਅਸੀਂ ਇਹ ਆਸ਼ਵਾਸਨਾਂ ਤੋਂ ਅਸੀਂ ਥੱਕ ਚੁੱਕੇ ਹਾਂ, ਅਸੀਂ ਚਾਰ ਮਹੀਨਿਆਂ ਤੋਂ ਆਹੀ ਸੁਣ ਰਹੇ ਹਾਂ। ਹੁਣ ਜਦੋਂ ਤੱਕ ਸਾਨੂੰ ਆਪਣਾ ਸਟਾਈਪੈਂਡ ਇਨਕਰੀਮੈਂਟ ਦਾ ਨੋਟਿਸ ਨਹੀਂ ਆ ਜਾਂਦਾ ਕਿ ਜਿਹੜਾ ਸਾਡਾ ਸਟਾਈਪੈਂਡ ਹੈ ਉਹ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਨਹੀਂ ਕੀਤਾ ਜਾਊਗਾ, ਉਦੋਂ ਤੱਕ ਅਸੀਂ ਇਹ ਧਰਨਾ, ਇਹ ਓਪੀਡੀ ਬੰਦ ਇਦਾਂ ਹੀ ਰਹੂਗਾ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਲੋਕ ਆਉਂਦੇ ਨੇ ਆਪਣੇ ਐਨੀਮਲ ਜਾਨਵਰ ਨੂੰ ਲੈ ਕੇ ਆਉਂਦੇ ਨੇ, ਉਹਦਾ ਇਲਾਜ ਨਹੀਂ ਹੋਏਗਾ ਤੇ ਉਹ ਵੀ ਪਰੇਸ਼ਾਨ ਹੋਣਗੇ?
ਬਿਲਕੁਲ ਪਰੇਸ਼ਾਨ ਹੋਣਗੇ ਜੀ। ਜਨਤਾ ਵੀ ਪਰੇਸ਼ਾਨ ਹੋ ਰਹੀ ਹੈ ਇਹਦੇ ਵਿੱਚ, ਡਾਕਟਰ ਵੀ ਪਰੇਸ਼ਾਨ ਹੋ ਰਹੇ ਆ, ਵਿਦਿਆਰਥੀ ਵੀ ਪਰੇਸ਼ਾਨ ਹੋ ਰਹੇ ਆ। ਜਿਹੜੀ ਆਮ ਪਬਲਿਕ ਆ ਪਰੇਸ਼ਾਨ ਹੀ ਪਰੇਸ਼ਾਨ ਹੋ ਰਹੀ ਆ। ਪਰੇਸ਼ਾਨ ਕੌਣ ਨਹੀਂ ਹੋ ਰਿਹਾ? ਪਰੇਸ਼ਾਨ ਸਰਕਾਰ ਨਹੀਂ ਹੋ ਰਹੀ। ਇਹਦੇ ਵਿੱਚ ਚਾਹੇ ਤਾਂ ਜਾਨਵਰ ਨੂੰ ਦਿੱਕਤ ਆਉਂਦੀ ਹੈ ਕੋਈ, ਚਾਹੇ ਉਹਦੇ ਓਨਰ ਨੂੰ ਦਿੱਕਤ ਆਉਂਦੀ ਹੈ, ਚਾਹੇ ਡਾਕਟਰ ਜਾਂ ਸਟੂਡੈਂਟ ਨੂੰ ਦਿੱਕਤ ਆ ਰਹੀ ਹੈ, ਉਹਦੀ ਜ਼ਿੰਮੇਵਾਰ ਸਰਕਾਰ ਹੈ ਜੀ, ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ। ਕੱਲ੍ਹ ਨੂੰ ਇੱਥੇ ਕੋਈ ਵੀ ਮਿਸ ਹੈਪਨਿੰਗ ਹੁੰਦੀ ਆ, ਕੋਈ ਵੀ ਜਾਨਵਰ ਕਿਸੇ ਦਾ ਕੋਈ ਅਣ ਅਣ ਹੋਣੀ ਘਟਨਾ ਵਾਪਰਦੀ ਹੈ, ਉਹਦੀ ਜ਼ਿੰਮੇਵਾਰ ਸਰਕਾਰ ਹੈ ਜੀ, ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ।
ਕਿੰਨੇ ਦਿਨ ਤੱਕ ਇਹ ਇਹ ਇਸੇ ਤਰ੍ਹਾਂ ਤੁਸੀਂ ਬੈਠੇ ਰਹੋਗੇ?
ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ, ਆਪਾਂ ਇੱਦਾਂ ਹੀ ਬੈਠੇ ਰਵਾਂਗੇ। ਜੇਕਰ ਆਉਣ ਵਾਲੇ ਸ- ਸਮੇਂ 'ਚ ਸਾਡਾ ਜਿਹੜਾ ਮੁੱਦਾ ਵਾ ਹੱਲ ਨਹੀਂ ਹੋਇਆ ਹੈਗਾ, ਤਾਂ ਆਪਾਂ ਜਿਹੜਾ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਹੋਰ ਅੱਗੇ ਲੈ ਕੇ ਜਾਵਾਂਗੇ। ਅੱਜ ਓਪੀਡੀ ਬੰਦ ਕੀਤੀ ਆ, ਕੱਲ ਇਹ ਤੋਂ ਵੀ ਜ਼ਿਆਦਾ ਆਪਾਂ ਵੱਡੇ ਸਟੈਪ ਚੱਕਣ ਦੇ ਵਿੱਚ ਕਾਬਲ ਹੋਵਾਂਗੇ।
ਅੱਛਾ, ਬ- ਬ- ਸਰਕਾਰ ਦਾ ਕੋਈ ਨੁਮਾਇੰਦਾ ਦੇਖ ਰਿਹਾ ਦੇਖ ਰਿਹਾ ਹੋਵੇਗਾ ਇਸ ਖਬਰ ਨੂੰ ਔਰ ਅ, ਇਹ aam aadmi party ਦੀ ਸਰਕਾਰ ਹੈ, ਇਹ ਆਖਦੀ ਸੀ ਕਿ ਧਰਨੇ Punjab ਦੇ ਵਿੱਚ ਨਹੀਂ ਲੱਗਣਗੇ। ਚਾਹੇ ਵਿਦਿਆਰਥੀ ਤੁਸੀਂ ਬੈਠੇ ਹੋ, ਚਾਹੇ ਉਹ ਅਧਿਆਪਕ, ਕਿਸਾਨ, ਲਗਾਤਾਰ Punjab ਦੇ ਵਿੱਚ ਇਹ ਹਾਲਾਤ ਨੇ। ਕਿਵੇਂ ਦੇਖਦੇ ਹੋ ਕਿ ਜਿਹੜੀ ਉਹ ਗੱਲ ਆਖਦੇ ਨੇ ਕਿ ਕੋਈ ਬੇਰੁਜ਼ਗਾਰ ਨਹੀਂ ਰਹੇਗਾ, ਪਰ ਤੁਸੀਂ ਆਪਣੇ ਭੱਤੇ ਦੀ ਮੰਗ ਨੂੰ ਲੈ ਕੇ ਬੈਠੇ ਹੋ?
ਦੇਖੋ ਜੀ, aam aadmi party ਦੀ ਸਰਕਾਰ ਹੀ ਆਈ ਦੋ ਮੁੱਦਿਆਂ ਤੇ ਆਈ ਸੀਗੀ, ਐਜੂਕੇਸ਼ਨ ਤੇ ਹੈਲਥ। ਅਸੀਂ ਦੋਨੇ ਮੁੱਦਿਆਂ ਦੇ ਸੈਂਟਰ ਦੇ ਵਿੱਚ ਬੈਠੇ ਹਾਂ, ਦੋਨਾਂ ਨੂੰ ਕਵਰ ਕਰਦੇ ਹਾਂ। ਅਸੀਂ ਚਾਰ ਮਹੀਨੇ ਤੋਂ ਲੱਗੇ ਹੋਏ ਹਾਂ, ਚਾਰ ਮਹੀਨੇ ਤੋਂ ਮਿੰਨਤਾਂ ਕਰਕੇ ਦੇਖ ਲਈਆਂ ਅਸੀਂ ਸਭ ਦੀਆਂ, ਪਰ ਸਾਡੀਆਂ ਤਾਂ ਮੰਗਾਂ ਮੰਨੀਆਂ ਨਹੀਂ। ਸਾਨੂੰ ਨਹੀਂ ਪਤਾ ਹੁਣ ਉਹ ਕਿਹੜੇ ਐਜੂਕੇਸ਼ਨ ਸੈਕਟਰ ਦੀ ਗੱਲ ਕਰਦੇ ਸੀ, ਕਿਹੜੇ ਹੈਲਥ ਸੈਕਟਰ ਦੀ ਗੱਲ ਕਰਦੇ ਸੀ। ਅਸੀਂ ਤਾਂ ਹੁਣ ਵੀ ਬੇਨਤੀ ਕਰ ਸਕਦੇ ਹਾਂ, ਬੇਨਤੀ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਸੁਣ ਲਓ। ਜੇ ਤਾਂ ਸਾਡੀਆਂ ਨਜਾਇਜ਼ ਮੰਗਾਂ ਨੇ, ਸਾਨੂੰ ਇਹ ਦੱਸ ਦਿੱਤਾ ਜਾਵੇ ਵੀ ਤੁਹਾਡੀਆਂ ਮੰਗਾਂ ਨਜਾਇਜ਼ ਨੇ। ਇੱਕ ਗੱਲ ਮੈਂ ਹੋਰ ਕਹਿ ਰਿਹਾ, ਅਸੀਂ ਜਦੋਂ ਵਾਈਸ ਚਾਂਸਲਰ ਸਾਹਿਬ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਆ ਵੀ ਸਾਡੇ ਯੂਨੀਵਰਸਿਟੀ ਕੋਲੇ ਫੰਡ ਨਹੀਂ ਹੈਗੇ ਜੀ। ਉਹ ਕ- Punjab ਸਰਕਾਰ ਤੋਂ ਮੰਗਦੇ ਆ, Punjab ਸਰਕਾਰ, ਵਾਈਸ ਵੀਸੀ ਸਾਹਿਬ ਕਹਿੰਦੇ ਆ ਕਿ Punjab ਸਰਕਾਰ ਕੋਲੇ ਵੀ ਤੁਹਾਡੇ ਇੰਟਰਨਸ਼ਿਪ ਸਟਾਈਪੰਡ ਦੇ ਲਈ ਫੰਡ ਨਹੀਂ ਹੈਗੇ। ਫਿਰ ਅਸੀਂ ਐ ਫਿਰ ਤੁਸੀਂ ਐਂ ਕਰ ਦਿਓ ਜੀ, ਸਾਡੀ ਯੂਨੀਵਰਸਿਟੀ ਨੂੰ ਸੈਂਟਰਲ ਕਰ ਦਿਓ, ਅਸੀਂ ਮੰਗਾਂ ਸੈਂਟਰ ਗਵਰਨਮੈਂਟ ਤੋਂ ਮੰਗ ਲਾਂਗੇ। ਅਸੀਂ Punjab ਸਰਕਾਰ ਕੋਲੇ ਸਾਡੇ ਆਪਦੇ ਡਾਕਟਰਾਂ ਦੇ ਲਈ, ਆਪਦੇ ਆਪਦੇ ਸੂਬੇ ਦੇ ਡਾਕਟਰਾਂ ਦੇ ਲਈ ਫੰਡ ਨਹੀਂ ਹੈਗੇ, ਫਿਰ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਜੀ ਇਹਨੂੰ, ਅਸੀਂ ਸੈਂਟਰ ਤੋਂ ਮੰਗ ਲਾਂਗੇ ਮੰਗਾਂ।
ਚਲੋ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੋਰ ਤੇਜ਼ ਹੋਵੇਗਾ ਔਰ ਇਹ ਜਿਹੜੇ ਵਿਦਿਆਰਥੀ ਬੈਠੇ ਨੇ ਔਰ ਇਹ ਸਰਕਾਰ ਦੇ ਖਿਲਾਫ ਇਹ ਰੋਸ ਜ਼ਾਹਰ ਕਰ ਰਹੇ ਨੇ। ਕੈਮਰਾਮੈਨ ਰਾਜਵਿੰਦਰ ਪੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.